ਹੁਣ ਮੈਂ ਹਜੇ ਬੱਕਰੇ ਬੰਨ੍ਹਣੇ ਆ, ਮੇਰੇ ਬੱਕਰੇ ਆਹ ਦੇਖੋ ਥੱਲੇ ਚੁਗਦੇ ਆ ਸੜਕ।
ਜੇ ਮੀਂਹ ਪਾਣੀ ਆ ਜਾਵੇ, ਫਿਰ ਵੀ ਸਿਰ ਤੇ ਲੈ ਲਓ, ਸਿਰ ਸੁੱਕਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਸਾਰੇ ਜਣੇ ਠੀਕ ਠਾਕ ਹੈ ਜੀ? ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਪਰਮਾਤਮਾ ਤੁਹਾਨੂੰ ਖੁਸ਼ ਰੱਖੇ ਜੀ, ਹੱਸਦੇ ਵੱਸਦੇ ਰੱਖੇ ਤੇ ਚੜ੍ਹਦੀਆਂ ਕਲਾ ਦੇ ਵਿੱਚ ਰੱਖੇ ਜੀ। ਲੋ ਜੀ, ਲੱਗੇ ਆ ਅੱਜ ਦਾ ਬਲੌਗ ਸ਼ੁਰੂ ਕਰਨ। ਲੋ ਜੀ, ਹੁਣ ਬਣੇ ਰਹੋ ਬਲੌਗ ਦੇ ਨਾਲ, ਕਰਾਨੇ 10 ਕੁ ਮਿੰਟ ਗੱਲਬਾਤ ਤੁਹਾਡੀ ਮਨਜੀਤ ਨਾਲ ਵੀ, ਤੇ ਆਪਾਂ ਵੀ ਕਰਦੇ ਹਾਂ ਦੋ ਚਾਰ ਗੱਲਾਂ ਬਾਤਾਂ, ਤੇ ਉਸ ਤੋਂ ਬਾਅਦ ਤੁਹਾਨੂੰ ਮਿਲੂਗਾ ਜੀ ਬਲੌਗ ਪਹਾੜ ਦਾ, ਕਿਉਂਕਿ ਹੁਣ ਆਪਾਂ ਕੋਲ 5-6 ਮਿੰਟ ਦਾ ਆ ਜਾਂਦਾ ਜੀ ਬਲੌਗ। ਤੇ ਸਵੇਰ ਦਾ ਟਾਈਮ ਹੈ ਜੀ, ਵੱਜ ਰਹੇ ਜੀ ਪੂਰੇ 8 ਤੇ ਆਪਣੇ ਕੋਲ ਹੈ ਮਿੰਟ 10, ਤੇ 10 ਮਿੰਟ ਆਪਾਂ ਨੇ ਤੁਹਾਡੇ ਨਾਲ ਗੱਲਬਾਤ ਕਰਨੀ, ਕਿਉਂਕਿ ਤੁਹਾਨੂੰ ਪਤਾ ਜੀ ਜਸਕਰਨ ਦਾ ਸਕੂਲ ਹੈ, ਫਿਰ ਉਹਨੂੰ ਹੁਣ ਛੱਡਣਾ ਆਪਾਂ ਨੇ 8:30। ਤੇ ਅੱਜ ਨਾ ਪਰਮਾਤਮਾ ਨੇ ਪੂਰੀ ਧੁੱਪ ਕੱਢੀ ਵੀ ਤਿੱਖੀ, ਤੇ ਬਣੇ ਰਹੋ ਜੀ ਨਾਲ। ਆ ਲਓ, ਜਸਕਰਨ ਦੇ ਕੰਮ ਦੇਖ ਲਓ, ਹੈਂ। ਦੇਖ ਲਓ ਜੀ। ਤਕਰੀਬਨ ਜੀਰੀਆਂ ਵੱਲ ਪੈ ਗਈ।
ਸਵੇਰ ਦਾ ਲੱਗਿਆ ਹੋਇਆ ਸੀਗਾ ਜੀ ਮੀਂਹ ਤੇ ਹੁਣ ਹਟਿਆ ਹੋਇਆ ਜੀ। ਹੁਣ ਅਸੀਂ ਡੰਗਰ ਬੱਕਰੇ ਛੱਡੇ ਹੋਏ ਜੀ। ਲੱਗੇ ਜੀ ਚੁਗਣ, ਆ ਦੇਖੋ। ਆਹ ਲੱਗੇ ਹੋਏ ਆ ਜੀ ਚੁਗਣ। ਚੁਗ ਲੈ, ਚੁਗ ਲੈ। ਅੱਧੇ ਉਹ ਹੈ ਜੀ। ਇੱਧਰ ਮੀਂਹ ਨਹੀਂ ਹਟਦਾ ਜੀ, ਡੇਲੀ ਪਈ ਜਾਂਦਾ। ਆਹ ਦੇਖੋ ਜੀ, ਲੱਗੇ ਹੋਏ ਆ ਚੁਗਣ ਅੱਧੇ। ਇੱਕ ਆਹ ਹੈ ਜੀ। ਚੁਗ ਲੈ, ਚੁਗ ਲੈ। ਚੁਗ ਲੈ, ਖੜੀ ਵੀ ਹੈ।
ਆ ਇਕੱਲਾ ਹੀ ਰਹਿੰਦਾ ਜੀ ਚੁਗਦਾ, ਇਹਨੂੰ ਹੋਰ ਬੱਕਰੀਆਂ ਮਾਰਦੀ ਆ ਜੀ। ਆ ਖਜੂਰ ਦਾ ਦਰਖਤ ਹੈ ਜੀ, ਇਹਦੇ ਖਜੂਰਾਂ ਲੱਗਦੀਆਂ ਜੀ ਖਾਣ ਵਾਸਤੇ, ਤੇ ਇਹ ਡੰਗਰਾਂ ਵਾਸਤੇ ਕੰਮ ਆ ਜਾਂਦੀ ਹੈ ਜੀ। ਇਹਦੀਆਂ ਪੱਖੀਆਂ ਹੈਗੀਆਂ ਜਿਹੜੀ ਆਹ ਗਰਮੀ ਵਿੱਚ ਡੰਗਰਾਂ ਵਾਸਤੇ ਕੰਮ ਆ ਜਾਂਦੀ ਹੈ ਜੀ।
ਪਹਿਲਾਂ ਤਾਂ ਕਰੋ ਗੱਲ ਜਸਕਰਨ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਪੁੱਤ, ਪੜ੍ਹਾਈ ਕਿਸ ਤਰ੍ਹਾਂ ਚੱਲਦੀ?
ਠੀਕ ਆ।
Jaskaran ਨੂੰ ਐਂ ਹੋਇਆ ਬਾਈ ਮੇਰੀ ਪੱਗ ਨਾ ਤਾਰ ਦਵੇ, ਐਂ ਥੋੜ੍ਹਾ ਛੇੜੂਗੇ ਪੱਗ।
ਨਾ ਤਾਂ ਗਰਮੀ ਕੰਮ ਤਾਂ।
ਅੱਛਾ, ਕਾਣ ਤਾਰੀ, ਗਰਮੀ ਹੈ ਨਾ ਜੀ, ਧੁੱਪ ਚੜੀ ਵੀ ਪੂਰੀ ਤਿੱਖੀ ਹੈ। ਤੇ ਮਨਜੀਤ ਵੀ ਆਪਣੀ ਲੱਗੀ ਵੀ ਕੰਮ ਨਿਬੇੜਨ ਨੂੰ, ਮਨਜੀਤ ਨੂੰ ਵੀ ਬਹੁਤ ਕੰਮ ਹੁੰਦੇ ਜੀ। ਹੈਂ ਬਾਈ ਮਨਜੀਤ,
ਮੇਲੇ ਨੂੰ ਜਾਣਾ?
ਐਤਕੀ ਮੇਲੇ ਨੂੰ ਜਾਣਾ ਬਾਈ? ਹੈਂ?
ਦੇਖੂੰਗੇ।
ਆਹੋ ਇਹ ਵੀ ਹੈ, ਦੇਖੂਗੇ ਕਿ ਆ ਜਾਣਾ।
ਦੇਖੂਗੇ ਕਿਆ ਜਾਣਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਮਨਜੀਤ ਦੇ ਬਾਈ ਕੰਮ ਇੰਨੇ ਨਾ ਗੱਲੇ ਛੱਡ ਦੋ ਕਦੇ ਤਾਂ।
ਰਾਤ ਸੱਪ ਆ ਗਿਆ ਸਾਡੇ।
ਹਾਂਜੀ ਹਾਂ, ਰਾਤ ਨਾ ਮੇਰੀ 12-1 ਵਜੇ ਅੱਖ ਖੁੱਲੀ ਜੀ, ਤਕਰੀਬਨ ਉਈਓ 1 ਵਜੇ ਅੱਖ ਖੁੱਲੀ, ਮੈਂ ਉੱਠਿਆ।
ਨਹੀਂ ਉਹਨੇ ਮੰਮੀ ਪੂਰੀ ਬੈਠੇ ਰਹਿਣੇ ਤੇ ਤੇਰੇ ਜਦ ਤੂੰ ਰੋਟੀ ਬਣ ਬਣਾਈ।
ਉੱਠ ਕੇ ਨਾ ਜੀ ਮੈਂ ਉਹ ਕਮਰੇ 'ਚੋਂ ਪਤਾ ਨਹੀਂ ਚਾਰਜਰ ਪਤਾ ਨਹੀਂ ਕਿਆ ਕਰਕੇ ਉੱਧਰ ਤੋਂ ਨਾ ਮੈਂ ਚਾਰਜ ਲਾ ਕੇ ਜਦੋਂ ਇੱਧਰ ਨੂੰ ਆਇਆ, ਆਪਾਂ ਉਰੀ ਪਏ ਹੁੰਦੇ ਨਾ ਜੀ ਬਾਹਰ, ਤੇ ਮੈਂ ਉੱਠਿਆ ਹੀ ਅਚਾਨਕ, ਮੈਂ ਉਹ ਕਮਰੇ 'ਚੋਂ ਬਾਹਰ ਆਇਆ ਜਦ ਉਹ ਸਾਹਮਣੇ ਰਸੋਈ ਕਿੰਨੀ ਨੂੰ ਮੇਰੀ ਅੱਖ ਤੀ ਜਦੋਂ ਐ ਮੂੰਹ ਤਾਈ, ਮੈਨੂੰ ਲੱਗਿਆ ਕੁਛ ਕਾਲਾ ਜਿਹਾ ਤੁਰਿਆ ਜਾ, ਮਤਲਬ ਕੁਛ ਪਿਆ 2-2.5 ਫੁੱਟ ਦਾ ਤਾਂ 3 ਦਾ। ਮੈਂ ਜਦੀ ਦਮਾਦਮ ਦੇਖ ਕੇ ਮਨਜੀਤ ਨੂੰ ਠਾਲਿਆ, ਮੈਂ ਉੱਠੀ ਉੱਠੀ ਮਨਜੀਤ, ਮਨਜੀਤ ਨੇ ਕਰਨ ਨੂੰ ਠਾਲ ਤਿਆ।
ਮੈਂ ਇੱਕ ਵਾਰ ਡਰ ਗਿਆ, ਮੰਮੀ ਨੂੰ ਕਿਆ ਹੋਇਆ, ਮੰਮੀ ਨੇ ਦਿਖਾਇਆ ਫਿਰ ਸੱਪ।
ਗਲਤੀ ਪਤਾ ਕਿੱਥੇ ਹੈ?
ਹੂੰ
ਜਦ ਤੁਸੀਂ ਵਾਸ਼ਰੂਮ ਗਏ ਤਾਂ ਉਹ ਜਦ ਤੁਸੀਂ ਦਰਵਾਜ਼ਾ ਨਾ ਮਾੜਾ ਜਿਹਾ ਖੁੱਲਾ ਛੱਡ ਦਿਆ, ਉਹ ਕਿਤੇ ਬਾਹਰ ਆਇਆ ਵਾ ਤਾਂ ਉਹ ਵੜ ਗਿਆ ਸਿੱਧਾ ਅੰਦਰ ਆ ਗਿਆ।
ਹਾਂ,
ਮੈਂ ਤਾਂ ਹੀ ਤੁਹਾਨੂੰ ਬਹੁਤ ਵਾਰ ਕਹਿੰਦੀ ਹੁੰਦੀ ਹੈ।
ਬਾਕੀ ਮਨਜੀਤ ਕਹਿ ਨਹੀਂ ਸਕਦੇ ਕੱਲ ਬਹੁਤ ਗਰਮੀ ਤੀ ਜਿਕਣਾ ਅੱਜ ਹੈ।
ਉਹ ਮੰਨਦੀ
ਉਹ ਰਾਤ ਇੱਕ ਲੱਗ ਜੇ ਰਾਤ ਅੱਗੇ ਨਹੀਂ ਮੈਨੂੰ ਕਿੰਨੇ ਸੱਪ ਮਿਲਦੇ ਉੱਥੇ, ਉਹ ਸਾਹਮਣੇ ਮਿਲ ਜਾਂਦੇ ਜੀ ਆਪਾਂ ਨੂੰ।
ਜੋ ਮਰਜੀ, ਮੈਂ ਤਾਂ ਦਰਵਾਜ਼ਾ ਇੱਕ ਮਿੰਟ ਵੀ ਖੁੱਲਾ ਨਹੀਂ ਛੱਡਦੀ ਹੈਗੀ, ਤੁਹਾਨੂੰ ਆਦਤ ਹੈ ਖੁੱਲਾ ਛੱਡਣੇ ਦੀ।
ਫਿਰ ਸਾਰੀ ਰਾਤ ਦਾ ਲੱਗਿਆ ਉਹਦਾ ਨਾ ਦਰਵਾਜ਼ਾ, ਉਹ ਸੱਪ ਵੀ ਦੂਆ ਤਾਈ ਜਿਹੜਾ ਨਾ ਆਪਣਾ ਕਾਲਾ ਜਾਂ ਲਾਲ ਜਿਹਾ ਹੁੰਦਾ, ਉੱਪਰ ਚਿੱਟੀਆਂ ਲਾਈਨਾਂ ਹੁੰਦੀਆਂ ਜੀ। ਉਹ ਸੱਪ ਉਹ ਤਾਈ ਜਿਹੜਾ ਦਿਨ ਵਿੱਚ ਨਾ ਮਤਲਬ ਕਿ ਲੁੱਕਾ ਰਹਿੰਦਾ, ਆੜ ਕਬਾੜ 'ਚ ਵੜਿਆ ਵਾ, ਉਹ ਰਾਤ ਨੂੰ ਇਹ ਨਿਕਲਦਾ ਜੀ। ਤੇ ਰਾਤ ਨੂੰ ਵੀ ਫਿਰ ਉਹ ਕਹੇ ਨਹੀਂ ਕਰਦੇ ਵੀ ਜਿੱਕਣਾ ਮੰਜੇ 'ਤੇ ਚੜ੍ਹ ਗਿਆ, ਬੈੱਡ 'ਤੇ ਚੜ੍ਹ ਗਿਆ, ਉਹ ਬੰਦੇ ਦੇ ਗੈਲ ਸੌਂਦਾ ਜੀ। ਉਹ ਫਿਰ ਉਹਦੀ ਡੰਕ ਇਹੋ ਜਿਹਾ ਜਮਾ ਮੱਛਰ ਵਰਗਾ, ਪਤਾ ਨਹੀਂ ਲੱਗਦਾ ਜੀ ਕਿਹੜਾ ਹੀ ਕਾਮਨ ਕਰੇਜ, ਪਤਾ ਨਹੀਂ ਕਿਹੜਾ ਕਹਿੰਦੇ ਉਹਨੂੰ ਹਨਾ,
ਉਹ ਵਾਲਾ ਸੱਪ ਤਾਂ ਜਿਹੜਾ ਐ ਉੱਪਰ ਤੋਂ ਲੈਣਾ
ਹਾਂ ਤਾਂ ਪਤਾ ਨਹੀਂ ਹੈ।
ਐ ਨਹੀਂ ਪਤਾ।
ਟੁੱਟ ਗਿਆ।
ਚਲੋ ਜੀ ਗਿਆ ਇੱਕ ਹੋਰ ਗਈ।
ਮੰਜੇ ਦੀ ਦੌਣ ਟੁੱਟਦੀ ਹੈ ਜੀ, ਇੱਕ ਹੋਰ ਗਈ ਜੀ।
ਅੱਜ ਆਓ, ਇਹ ਤਾਂ ਬਹੁਤ ਛੇਤੀ ਖਰਾਬ ਹੁੰਦੀ ਆ, ਕਿਉਂਕਿ ਹੈ ਵੀ ਪਤਲੀ ਹੈ ਬਹੁਤ ਹੀ ਇਹ।
ਹਾਂ, ਇਹ ਵੀ ਹੈ।
ਲਿਆ ਤਾਂ ਸਿਆਲੇ ਵਿੱਚ ਇਹ ਤਾਂ।
ਜੇ ਉੱਥੇ ਆਪਾਂ ਜੇ ਥੋੜ੍ਹਾ ਤੇਰਾ ਨਾਂ ਧਿਆਨ ਰਹਿੰਦਾ, ਤੂੰ ਉੱਧਰ ਨੂੰ ਆ ਕੇ ਸੌ ਜਾਂਦਾ।
ਬਸ ਲਿਆ ਤਾਂ
ਉੱਦਣ ਜਦ ਮੰਮੀ ਨੇ ਹੁਣ ਸਵੇਰੇ ਰੋਟੀ ਬਣਾਉਣੀ ਤੀ ਆ ਕੇ ਜੇ ਕਰ ਦਿੰਦਾ, ਉੱਥੇ ਲੁਕਿਆ ਹੁੰਦਾ ਫੇਰ।
ਐਨ ਬਸ ਤਕਰੀਬਨ 1 ਮਿੰਟ ਦਾ ਕੰਮ ਤਾਂ ਜੀ। ਜੇ 1 ਮਿੰਟ ਮੈਂ ਨਾ ਬਾਹਰ ਹੁੰਦਾ, ਲੇਟ ਹੋ ਜਾਂਦਾ ਜਾਂ ਉੱਧਰ ਤੋਂ ਨਿਕਲਣੇ ਆ ਪੈ ਜਾਂਦਾ ਜੀ ਆ ਕੇ, ਉੱਧਰ ਨਾ ਜਾਂਦਾ ਰਸੋਈ ਕਿ ਨਹੀਂ, ਨਾ ਅੱਖ ਮੇਰੀ ਪੈਂਦੀ, ਤਾਂ ਉਹਨੇ ਹੌਲੀ ਹੌਲੀ ਕਰਕੇ ਫਰਿੱਜ ਦੇ ਹੇਠ ਚਲੇ ਜਾਣਾ ਤਾ। ਔਰ ਉਹਨੇ ਅੰਦਰ ਜਾ ਕੇ ਨਾ ਪਤਾ ਕਿਆ ਕਰਨਾ ਤਾ ਮਨਜੀਤ, ਰਸੋਈ ਦੀਆਂ ਟਾਈਲਾਂ ਇਹ ਠੰਡੀਆਂ, ਉਹਨੇ ਨਾ ਜਿਹੜੇ ਤੇਰੇ 2-3 ਡੱਬੇ ਜੇ ਕਿਆ ਰੱਖੀ ਵੀ ਬਾਲਟੀਆਂ ਤਾਂ ਉਹਨਾਂ ਦੇ ਨਾਲ ਬਾਹਰ ਲੱਗ ਕੇ ਪੈ ਜਾਣਾ ਤਾ ਰਾਤ ਨੂੰ। ਇਹੋ ਜਿਹਾ ਕੰਮ ਹੈ ਉਹਦਾ ਸੱਪ ਦਾ, ਤਾਂ ਹੀ ਉਹ ਮੰਜਿਆਂ 'ਤੇ ਚੜ੍ਹਦਾ ਏ। ਪਹਿਲਾਂ ਤਾਂ ਉਹ ਜ਼ਿਆਦਾਤਰ ਨਾ ਉਹਨੂੰ ਰਾਤਾਂ ਨੂੰ ਨਿਗਾਹ ਚਾਹੀਦੀ ਹੈ, ਤਾਂ ਕਰਕੇ ਮੰਜੇ 'ਤੇ ਚੜ੍ਹਦਾ ਉਹ ਜਾਂ ਨਿੱਘੀ ਜਗ੍ਹਾ 'ਤੇ ਆਉਂਦਾ।
ਪਈ ਵੀ ਮੈਂ ਹੀ ਤੀ ਮੂਹਰੇ,
ਹਾਂ ਚੱਲ ਤੂੰ ਤਾਂ ਮੰਜੇ ਉਰੇ 'ਤੇ ਤਾਂ ਲੰਘ ਲਿਆ ਤਾਂ ਹੋਣਾ, ਉਹਨੇ ਅੰਦਰ ਜਾਣਾ ਤਾਂ ਜੀ।
ਜੋ ਮਰਜ਼ੀ ਹੈ। ਹਾਂ, ਅੱਗੇ ਤੇ ਆਪਣੇ ਦਿਮਾਗ ਮਾ ਪਾ ਲਓ ਵੀ ਅਸੀਂ ਜਦ ਵੀ ਬਾਹਰ ਨਿਕਲਣਾ, ਅੰਦਰ ਆਣਾ, ਦਰਵਾਜ਼ਾ ਲਾਣਾ ਹੀ।
ਇੱਕ ਗੱਲ ਹੋਰ ਵੀ ਹੈ, ਚੱਲ ਮੈਂ ਮੰਨ ਲੈਂਦਾ ਵੀ ਹਾਂ ਮੈਂ ਦਰਵਾਜ਼ਾ ਮੈਂ ਰਾਤ ਖੋਲ੍ਹਿਆ ਏ, 2-3 ਮਿੰਟ 'ਚ ਕਿਆ ਗੱਲ ਹੋ ਗਈ, ਅੱਗੇ ਮੈਂ ਨਿਕਲਦਾ ਏ ਜੀ, ਮੈਂ ਤੁਹਾਨੂੰ ਜਗ੍ਹਾ ਦਿਖਾਨਾ ਦੂਜੀ।
ਅੱਛਾ ਚਲੋ ਤੁਸੀਂ ਉਹ ਦੱਸ ਦਿਓ ਵੀ 2 ਮਿੰਟ, 2 3, ਉਹਨੇ 2-3 ਮਿੰਟ ਦੇਖਣੇ ਆ ਕਿ
ਨਹੀਂ ਨਹੀਂ, ਮੈਂ ਮੰਨ ਲਈ ਗੱਲ, ਮੈਂ ਤਾਂ ਆਹ ਗੱਲ ਕਰਦਾ ਵੀ ਜਿੱਦਾਂ ਮੈਂ ਬਾਹਰ ਨਿਕਲਿਆ ਮੇਰੀ ਜਦ ਨਾ ਨਿਗਾਹ ਪਈ ਜਾਂ ਤਾਂ ਗੱਡੀ ਦੇ ਥੱਲੇ ਥੁੱਲੇ ਹੋਣਾ।
ਉਹ ਬਸ ਕਿਤੇ ਆਲੇ ਦੁਆਲੇ ਹੀ ਤਾਂ ਉਹ ਕਿਤੇ।
ਹਾਂ, ਜਾਂ ਤਾਂ ਕਿਤੇ ਕੰਧ ਕੁੰਧ ਨਾਲ ਲੱਗਿਆ ਹੋਇਆ ਗਮਲਿਆਂ ਦੇ ਪਿੱਛਾ ਹੋਣਾ, ਜਾਂ ਇੱਧਰ ਤੇ ਆਇਆ ਜੀ ਜਾਂ ਇੱਧਰ ਤੇ ਆਇਆ ਦਰਵਾਜ਼ੇ 'ਚ ਨੂੰ, ਤਾਂ ਉਹ ਲਾਗ ਲਾਗ ਆ ਰਿਹਾ ਤਾ ਕੰਧਾਂ ਨੂੰ।
ਉਹ ਬੂਟਾ, ਉਹ ਜਿਹੜਾ ਅਸੀਂ ਬੂਟਾ ਕਹਿੰਦੇ ਤਾਂ ਸੱਪ ਵਾਲਾ ਨਹੀਂ ਹੈਗਾ, ਉਹ ਲਿਆ ਕੇ ਲਾਣਾ ਪੈਣਾ।
ਹਾਂ ਨਾ ਜੀ, ਸੱਪਾਂ ਵਾਲਾ ਨਹੀਂ ਹੈ। ਹੁਣ ਤੱਕ ਤਾਂ ਬਹੁਤ ਵਾਰ ਤਾਂ ਵੀ ਸੱਪਾਂ ਵਾਲਾ ਹੀ ਹੈ ਖਣੀ, ਪਰ ਹੈ ਨਹੀਂ ਜੀ ਉਹ। ਪਤਾ ਕਾਹਤੋਂ ਹੀ ਨਹੀਂ ਸੱਪ ਆਉਂਦਾ ਨਾ, ਪਹਿਲਾਂ ਸਾਨੂੰ ਵਿਸ਼ਵਾਸ ਤਾ ਕਿਉਂਕਿ ਨਾ ਐਤਕੀ ਸਾਉਣ 'ਚ ਆਏ ਸੱਪ, ਪਰ ਫਰਕ ਇਹ ਵੀ ਹੈ ਜ਼ਿਆਦਾਤਰ ਸੱਪ ਤਾਂ ਹੁੰਦੇ ਜੇ ਨਾਲ ਪਾਸ ਨਾ ਪਾਣੀ
ਕਿਹੜਾ ਬੂਟਾ?
ਹਾਂ, ਖਜੂਰ ਵਾਲੇ ਦੇ ਨਾਲ ਲੱਗਿਆ ਹੋਇਆ ਜਿਹੜਾ।
ਪੂਣੀ ਖੜਿਆ। ਅੱਜ ਤੋਂ 3-4 ਸਾਲ ਪਹਿਲਾਂ ਆਪਣੇ ਘਰ ਦੇ ਨਾਲ ਨਾ ਆਹ ਜਗ੍ਹਾ ਖਾਲੀ ਹੁੰਦੀ ਸੀ ਇੱਧਰ, ਉੱਥੇ ਪਾਣੀ ਦਾ ਆਪਣੇ ਗਿਰਿਆ ਵਾ ਜਾਂ ਮੀਂਹ ਬਰਸਾਤ ਦਾ, ਉਹਦੇ 'ਚੋਂ ਆਉਂਦੇ ਤੇ ਸੱਪ, ਕੁਛ ਢੇਰ ਪਥਵਾੜੇ ਜੇ ਤੇ ਇੱਧਰ ਨੂੰ।
ਚੱਲ ਆ ਤਾਂ ਸ਼ੁਕਰ ਹੈ ਵੀ ਬਚਾਅ ਹੋ ਗਿਆ। ਵੈਸੇ ਤਾਂ ਮੈਂ ਰਾਤ ਨਾ ਮੈਂ ਵੀ ਬੇਗੌਰੀ ਕਰਤੀ, ਨਹੀਂ ਤਾਂ ਜੇ ਤੁਸੀਂ ਦਰਵਾਜ਼ਾ ਖੁੱਲ੍ਹਾ ਛੱਡ ਜਾਵੇ, ਮੈਂ ਬਹੁਤ ਗੌਰ ਰੱਖਦੀ ਹਾਂ।
ਬਾਕੀ ਜੇ ਸੱਪ ਮੈਨੂੰ ਜਿੱਥੇ ਤੱਕ ਉਮੀਦ ਹੈ ਇਹ ਆਇਆ ਟੋਬੇ 'ਚੋਂ।
ਕਿਤੇ ਤੇ ਆਇਆ ਹੋਵੇ, ਆਇਆ ਤਾਂ ਹੈ, ਚੋਰੀ ਨਹੀਂ ਹੈਗਾ ਵੀ ਉੱਥੇ ਤੇ ਆਇਆ, ਅੱਗੇ ਖੇਤ ਨਹੀਂ ਹੈਗੇ।
ਹਾਂ ਸਾਨੂੰ ਪਤਾ ਹੀ। ਹਾਂ ਇਹ ਵੀ ਹੋ ਸਕਦਾ ਬਾਈ। ਬਾਕੀ ਗਰਮੀ ਬਹੁਤ ਆਈ ਅੱਜ, ਸੋਚਿਆ 2-3 ਮਿੰਟ ਗੱਲ ਕਰ ਲਈ।
ਪਰ ਬਾਈ ਜਿਹੜਾ ਉਹ ਸੱਪ ਤਾ ਨਾ, ਉਹ ਤਾਂ ਬਹੁਤ ਖਤਰਨਾਕ ਤਾ ਜਿਹੜਾ ਜਿਹੜਾ ਅੰਦਰ ਵੜ ਗਿਆ ਆ ਕੇ।
ਹੁਣ ਤਾਂ ਮੰਮੀ ਦਿਖੇ ਨਹੀਂ ਹੈਗਾ। ਮੈਂ ਉੱਠ ਕੇ ਜਦੀ ਦੇਖਿਆ, ਅੰਨੇ ਦੇ ਪਾਪਾ ਨੇ ਚੱਕ ਲਿਆ, ਮੈਂ ਤਾਂ ਦਿਖੇ ਨਹੀਂ ਹੈਗਾ ਕੁਝ ਵੀ।
ਮੈਂ ਤਾਂ ਠਾ ਲਿਆ ਤਾਂ,
ਫਿਰ ਤਾਂ ਮਿੰਟੇ 2 ਸਕਿੰਟ ਲੱਗੇ ਰਾਤ ਤਾਂ, ਬਸ ਡੰਡਾ ਖੂੰਜੇ 'ਚ ਪਿਆ ਹੀ ਹੈ। ਮਨਜੀਤ ਨੂੰ ਜਿੰਨੇ ਨੂੰ ਮੈਂ ਦੱਸਿਆ ਹੀ, ਇੰਨੇ ਨੂੰ ਡੰਡੇ ਨੂੰ ਹੱਥ ਪਾਇਆ, ਜਿੰਨੇ ਨੂੰ ਮਨਜੀਤ ਨੇ ਉੱਠੀ ਕਰਨ ਨੂੰ ਉਠਾ ਲਿਆ, ਐਨੇ ਨੂੰ ਤਾਂ ਮੈਂ ਉਹ ਡੰਡੇ ਪਰ ਚੱਕ ਵੀ ਲਿਆ।
ਇਹਨੂੰ ਤਾਂ ਮੈਂ ਬਾਅਦ ਮੈਂ ਠਾ ਲਿਆ ਜਦ ਤੱਕ ਉਹ ਹੋ ਗਿਆ ਤਾਂ ਮਾਰ ਵੀ ਦਿਆ ਤਾਂ।
ਐਵੇਂ ਸੀ ਸੀ ਕਰਦਾ ਤਾ।
ਪਹਿਲਾਂ ਤਾਂ ਉੱਠਿਆ ਹੀ ਨਹੀਂ।
ਬਾ ਕਰਨ ਦਾ ਸੀ ਸੀ ਉਹ ਕਰਦਾ।
ਬਾ ਕਰਨ ਪਤਾ ਨਹੀਂ ਕਿਆ ਕਹੀ ਜਾਂਦਾ ਰਾਤ ਦਾ, ਕਹਿੰਦਾ ਸੀ ਸੀ ਕਰੀ ਜਾਂਦਾ ਉਹ।
ਵੀ ਨਹੀਂ, ਜਿਸ ਤਰ੍ਹਾਂ ਸੱਪ ਕਰਦਾ ਨਹੀਂ ਹੁੰਦਾ, ਉਹ ਸੀਟੀ ਜਿਹੀ ਮਾਰਦਾ ਹੁੰਦਾ, ਆਵਾਜ਼ ਜੀ ਕੱਢਦਾ।
ਫਨਕਾਰਾ ਜਾਂ ਮਾਰੇ ਕਰਦਾ।
ਹਾਂ, ਵੀ ਉਸ ਤਰ੍ਹਾਂ ਕਰਦਾ ਤਾਂ।
ਹਾਂ, ਇਹ ਰਾਤ।
ਹਾਂ, ਨਾ ਇਹ ਪੁੱਛਦਾ ਵੀ ਉੱਕਣਾ ਵੀ ਕਰਿਆ ਉਹਨੇ।
ਅੱਛਾ ਅੱਛਾ ਅੱਛਾ।
ਕਰਿਆ।
ਉਹਨਾਂ ਕਿਆ ਕਰਨਾ ਵਿਚਾਰੇ ਨੂੰ, ਅੰਦਰ ਤਾਂ ਵੜਨਾ ਨਹੀਂ ਮਿਲਿਆ।
ਬਸ ਸਿਰਫ ਗੱਲ 1 ਮਿੰਟ ਦੀ ਰਹਿ ਗਈ ਤੀ ਜੀ।
ਆ ਰਾਤ Jaskaran ਨੇ ਗੁੱਗਾ ਨਾਮੀ ਦੀ ਗੱਲ ਕਰੀ ਤੀ ਨਾ।
ਹਾਂ, ਕੱਲ
ਗਾਗਾ ਨਾਮੀ ਨਾ, ਗਾਗੂ ਨਾਮੀ, ਪਤਾ ਨਹੀਂ ਕਿਆ ਗਾਗੂ।
ਉਹ ਗੱਲ ਤੁਰੀ ਤੀ ਤਾਂ ਵੀ ਆਪਣੇ ਉੱਧਰ ਪਹਾੜ 'ਚ ਉਹ ਨਹੀਂ ਪਾਉਂਦੇ ਜੀ ਬਲੌਗ ਆਪਣੇ ਹੁਣ ਚਾਚੀ ਉਹਨੇ, ਉਹਨਾਂ ਨੇ
ਮੰਮੀ ਮੰਮੀ
ਨਹੀਂ
ਇੱਕ ਗੁੱਗਾ
ਪਲੀਜ਼।
ਨਾ,
ਨੌਮੀ ਪਰ ਬਲੌਗ ਪਾਇਆ ਵਾ, ਉਹਦਾ ਲਿਖਿਆ ਵਾ ਉਹਦਾ ਟਾਈਟਲ, ਉਹ ਟਾਈਟਲ ਨੂੰ ਪੜ੍ਹ ਰਿਹਾ ਤਾ, ਕਹਿੰਦਾ ਗੋਗਾ ਨਵਾਮੀ ਕੁਛ ਐਂ ਕਰਕੇ ਲਿਖਿਆ ਵਾ ਕਹਿੰਦਾ, ਤਾਂ ਚੱਕਰ ਪਿਆ ਤਾ ਉਹ ਨਾ।
ਸਾਰੇ ਦੇ ਮੁੰਡੇ ਕਿੰਨੀਆਂ
ਨਹੀਂ ਨਹੀਂ, ਉਹ ਨਹੀਂ।
ਹੁਣ ਤਾਂ ਠੀਕ ਹੈ, ਓਕੇ ਹੈ, ਪੋਚਾ ਲੱਗ ਗਿਆ।
ਤਾਂ ਕਰਕੇ ਮੈਂ ਕਿਹਾ ਨਾਮੇ ਲਿਆ ਤਾਂ ਅੱਜ ਆ ਗਿਆ।
ਬਾਕੀ ਜੀ 2 ਕੁ ਸਾਲ ਸਾਨੂੰ ਫਾਇਦਾ ਰਿਹਾ। ਪਿਛਲੇ ਸਾਲ ਆਇਆ ਤਾਂ ਤੁਸੀਂ ਦੇਖਿਆ ਤਾਂ ਜੀ ਦੂਆ ਕਿਹੜਾ ਤਾਂ ਉਹ ਦੂਆ ਤਾਂ ਜੀ।
ਉਹ ਜਿਹੜਾ ਐ ਇਕੱਠਾ ਜਿਹਾ ਹੋ ਕੇ ਬੈਠਦਾ ਮੇਰਾ
ਪੈਥਨ।
ਹਾਂ,
ਵਰਗਾ ਐ।
ਉਹ ਪੈਥਨ ਕਹਿੰਦੇ ਆ ਉਹਨੂੰ, ਚਮਕਦਾ ਰਾਤ ਨੂੰ ਬਹੁਤ।
ਜਣੋ ਉਹਦੇ 'ਚ ਕਈਆਂ 'ਚ ਹੁੰਦੀਆਂ ਜੀ ਲਾਲ ਧਾਰੀਆਂ ਜੀਆਂ, ਉਹਦੇ 'ਚ ਤੀ ਆ ਚਿੱਟੀ, ਬਲੈਕ 'ਚ ਚਿੱਟੀ ਧਾਰੀ।
ਬਰਾਊਨ ਚਿੱਟੀ ਐਨ। ਆਪਣ ਚਿੱਟਾ ਰੰਗ ਦਾ ਸੱਪ ਆਇਆ ਤਾਂ ਮੈਂ ਡਰ ਗਿਆ ਨਾ, ਮੇਰੇ ਸਾਹਮਣੇ ਆਇਆ ਤਾਂ ਨਾਲੇ ਉਹ ਉੱਥੇ।
ਐ ਨਾ ਤਾਂ ਪਤਾ ਹੀ ਕਿਆ ਹੈ ਭਰੋਸਾ ਹੀ।
ਹੂੰ
ਜਦ ਮੈਂ ਉਹ ਕਰ ਇੱਕ ਵਾਰੀ ਕਿਆ ਹੋਇਆ, ਮੈਂ ਭਾਂਡੇ ਮਾਂਜਦੀ ਤੀ, ਮੈਂ ਬਾਹਰ ਨੂੰ ਜੂਸ ਡੋਲਣ ਗਈ, ਜਦ ਮੈਨੂੰ ਸੱਪ ਦਿਖਿਆ ਨਹੀਂ ਮੂਹਰੇ ਕਿਤੇ ਵੀ ਨਹੀਂ।
ਹੂੰ ਹੂੰ ਹੂੰ
ਜਦ ਮੈਂ ਜੂਸ ਡੋਲ ਕੇ ਵਾਪਸ ਆਈ, ਦੇਖਾਂ ਤਾਂ ਉੱਥੇ ਤੇ ਉਹ ਸਲੇਫ ਕੋਲ ਤੇ ਐ ਆ ਰਿਹਾ।
ਹੂੰ
ਮੈਂ ਫਟਾਫਟ ਆ ਓਏ ਉਹ ਬਾਥਰੂਮ
ਕਿਹੜੀ ਸਲੇਪ ਕੋਲ ਤੇ?
ਬਾਹਰ ਤੇ।
ਵਾਲੀ। ਫਿਰ ਮੈਂ ਆ ਕੇ ਫਟਾਫਟ ਪਹਿਲਾਂ ਤਾਂ ਦਰਵਾਜ਼ਾ ਲਾਇਆ, ਤਾਂ ਫਿਰ ਮੈਂ ਤੁਹਾਨੂੰ ਫੋਨ ਕਰਿਆ, ਮੈਂ ਕਿਹਾ ਬਹੁਤ ਬੜਾ ਹੈ ਵੀ ਸੱਪ ਵੀ ਅੰਦਰ ਵੜ ਗਿਆ ਆ ਕੇ। ਫਿਰ ਚਾਚੇ ਨਹੀਂ ਆਏ ਸੀ।
ਫਿਰ ਆ ਕੇ ਵੜ ਗਿਆ ਜੀ ਉਹ ਪੌੜੀਆਂ ਥੱਲੇ, ਫਿਰ ਪੌੜੀਆਂ ਥੱਲੇ ਪਈ ਤੀ ਜੀ ਟਾਈਲਾਂ ਛੋਟੀਆਂ ਬੜੀਆਂ ਕੱਟ ਕੁੱਟ ਕਰੀ ਵੀਆਂ, ਬਹੁਤ ਔਖਾ ਕਹਿੰਦੇ ਲੱਭਿਆ ਸੱਪ।
ਫਿਰ ਬਾਈ ਉਸਦੇ ਫੁੱਲਦੇ ਕਿੰਨੇ ਉਹਨਾਂ ਨੂੰ ਲੈ ਦੇਖੀ, ਠਾ ਠਾ ਮਾਰੀ ਲਾਠੀਆਂ ਦੇ।
ਬਹੁਤ। ਉਹ ਤਾਂ ਮੋਟਾ ਵੀ ਐਡਾ ਤਾਂ ਐ ਤਾਂ ਇੰਨਾ।
ਉਹ ਦੂਆ ਤਾਂ ਜ਼ਿਆਦਾ ਲੰਬਾ ਹੋਣਾ ਸੱਪ ਨਾ ਉਹ, ਫਿਰ ਉਹ ਦੂਆ ਤਾਂ ਘੋੜ ਪਛਾੜ ਜਾਈ ਮਿੱਟੀ ਆਪਣੇ ਚੂਹੇ ਡੱਡੂ ਜਿਹੇ ਖਾਣੇ ਵਾਲਾ।
ਮਰਦਾ ਹੀ ਨਹੀਂ ਤਾਂ ਉਹ, ਮਰਦਾ ਹੀ ਨਹੀਂ ਤਾਂ ਬੰਦੇ ਨੂੰ ਖਾ ਜਾਂਦਾ।
ਉਹ ਤਾਂ ਬਹੁਤ ਬੜਾ।
ਤੇ ਬਾਕੀ ਐਂ ਵੀ ਤੁਸੀਂ ਜਿੰਨੇ ਵੀ ਆਪਣੇ ਨਾਲ ਇੱਧਰ ਤੇ ਜੁੜੇ ਵੇ ਨਾ, ਤੁਸੀਂ ਵੀ ਗੌਰ ਰੱਖੋ ਜੀ। ਅੱਜ ਕੱਲ੍ਹ ਬਸ ਮਹੀਨਾ ਇਹੀ ਰਹਿ ਗਿਆ ਲਾਸਟ ਇੱਕ, ਕਿਉਂਕਿ ਜਿਹੜਾ ਆਹ ਮਹੀਨਾ ਨਾ ਭਾਦੋ ਦਾ, ਇਹ ਮਹੀਨਾ ਬਹੁਤ ਬੇਕਾਰ ਹੈ। ਹਰ ਇੱਕ ਘੰਟੇ ਬਾਅਦ, ਅੱਧੇ ਘੰਟੇ ਬਾਅਦ ਮੌਸਮ ਚੇਂਜ ਹੁੰਦਾ ਹੈ।
ਉਹ ਵੀ ਹੋਰ ਤੱਕ ਸਰੀਰ ਲੱਗੀ ਜਾਂਦਾ ਐ, ਕਦੇ ਚਿਪ ਚਿਪ ਜੇ ਹੋਈ ਜਾਂਦਾ।
ਹਾਂ, ਬਾ ਉਹੀ ਮਹੀਨਾ ਇਹ ਦੀਵਾਲੀ ਤੱਕ ਹੈ ਜੀ ਆਹ, ਬਸ ਦੀਵਾਲੀ ਤੇ
ਅੰਮਾ ਪਾਪਾ
ਮੈਂ ਵੀ ਆ ਇੱਕ ਦਿਨ ਅੱਖਾਂ
ਬਾਅਦ ਫਰਕ ਪੈ ਜਾਣਾ।
ਪਾਪਾ
ਦਿਖਾ ਕੇ ਆਵਾਂ ਆਪਣੀਆਂ।
ਟਾਈਮ ਦੇਖਿਓ ਮਾੜਾ ਕਿੰਨਾ ਹੋ ਗਿਆ ਟਾਈਮ ਦੂਏ ਫੋਨ ਪਰ, ਦੇਖ ਤਾਂ ਕਿੱਥੇ, ਕਿਉਂਕਿ Jaskaran ਦਾ ਸਕੂਲ ਉਰੇ ਦੇ 15 ਹੋ ਗਏ ਜੀ, ਫਿਰ ਇਹਨੂੰ ਵੀ ਲੈ ਕੇ ਜਾਣਾ ਪੈਂਦਾ ਨਾ, ਚੱਕਰ ਇਹ ਵੀ।
ਮੈਨੂੰ ਨਹੀਂ ਪਤਾ ਕਿੰਨਾ ਹੋਇਆ। 15 ਹੋ ਗਏ ਹੈਂ।
ਹਾਂ,
ਹਾਂ, ਮੈਂ ਵੀ ਆਪਣੀ ਅੱਖਾਂ ਦਿਖਾ ਕੇ ਆਵਾਂ ਇੱਕ ਵਾਰੀ, ਪਤਾ ਨਹੀਂ ਤਾਂ ਅੱਖਾਂ ਪਰ ਨਾ ਬੋਝ ਜਿਹਾ ਬਹੁਤ ਰਹਿੰਦਾ ਹੈ ਵੀ, ਡਰ ਵੀ ਲੱਗਦਾ ਫਿਰ ਤਾਂ ਵੀ।
ਆਹੋ, ਇੱਕ ਵਾਰ ਚੈੱਕ ਕਰਾ ਜਾਂਦੇ ਫਿਰ ਤੇਰੀਆਂ ਵੀ ਕਰਨ ਦੀਆਂ, ਹੁਣ ਜਾਂ ਕਰਨ ਦੀਆਂ ਚੈੱਕ ਕਰਾਉਣ ਜਾਣਾ ਜਾਂ ਚੱਲੀ ਗਿਆ, ਠੀਕ ਨੀ, ਦੋਵਾਂ ਦੀ ਕਰਾ ਦੂੰਗਾ ਜੀ।
ਹਾਂ ਹਾਂ, ਉਹ ਹੈ, ਇਹ ਪਿਛਲੀ ਵਾਰ ਮੈਂ ਕਰਵਾਇਆ ਨਹੀਂ ਤੀਆਂ, ਜਦ ਇਹਦੀਆਂ ਕਰਵਾਉਣ ਗਈ ਸੀ ਜਸਕਰਨ ਦੀਆਂ, ਆਪਣੀ ਫਾਈਲ ਚੱਕ ਕੇ ਨਹੀਂ ਲੈ ਕੇ ਗਈ ਉੱਥੇ। ਮੈਂ ਕਿਹਾ, ਫਿਰ ਉਹਨੇ ਹੀ ਦੱਸਿਆ ਮੈਨੂੰ, ਜਿਹੜੀ ਮੂਹਰੇ ਉਹ ਕਰਦੇ ਆ ਲਿਖਦੇ, ਤਾਂ ਕਹਿੰਦੀ ਫਾਈਲ। ਮੈਂ ਕਿਹਾ ਹਾਂ, ਮੈਂ ਉਹ ਤਾਂ ਮੈਂ ਲਿਆਂਦੀ ਨਹੀਂ ਹੈਗੀ। ਕਹਿੰਦੀ ਫਾਈਲ ਹਾਂ, ਕਿਉਂਕਿ ਫਾਈਲ ਬਗੈਰ ਨਾ, ਹਾਂ, ਆਪਰੇਸ਼ਨ ਹੋਣੇ ਕਰਕੇ ਤਾਂ ਕਰਕੇ ਉਹ ਜ਼ਰੂਰੀ ਚਾਹੀਦੀ ਹੈ ਫਿਰ ਉਹ।
ਤੇਰੇ ਫਾਈਲ ਬਿਨਾਂ ਨਹੀਂ ਦਵਾਈ ਚੱਲਣੀ, ਪਤਾ ਨਾ ਉਹਨਾਂ ਨੇ ਪਹਿਲਾਂ ਵੀ ਕਿਆ ਕਰਿਆ ਵਾ ਕਿਆ ਨਹੀਂ। ਤੇ ਆਪਣੇ ਕੋਲ ਵੀ ਦੁਕਾਨ 'ਚ ਕੰਮ ਆ ਰਿਹਾ, ਹੁਣ ਗਰਮੀ ਆ, ਕਰੀ ਜਾ ਰਹੇ ਟਰੈਕਟਰ। ਹੁਣ ਮੇਰੇ ਹਿਸਾਬ ਨਾਲ ਰੋਜ਼ ਇੱਕ ਆ ਰਿਹਾ, ਇੱਕ ਕੱਲ੍ਹ ਦਾ ਆਇਆ ਵਾ, ਪਰਸੋਂ ਦਾ, ਤੇ ਉਹਦਾ ਅੱਧਾ ਸਮਾਨ ਅੱਜ ਮਿਲਣਾ ਤੇ ਇੱਕ ਅੱਜ ਆਉਣਾ। ਬਾਕੀ ਗੱਲਬਾਤ ਹੈ, ਹੋਰ ਸੁਣਾ। ਤੇ ਬਾਕੀ ਜੀ ਐਨ ਪੂਰਾ ਸਾਥ ਹੁਣ ਕਹਿਣਾ ਉਹਦੇ ਆਪਣੇ ਆਪਣਾ ਪਹਾੜ ਚਾਚੀ ਉਹਨੇ ਨਾ ਹਿਮਾਚਲ ਵਾਲੇ, ਤਾਂ ਉਹ ਬਲੌਗ ਪਾ ਰਹੇ ਜੀ ਡੇਲੀ, ਹੈ ਨਾ? ਡੇਲੀ ਚੱਲ ਰਿਹਾ ਰੂਟੀਨ। ਤਾਂ ਉਹਨਾਂ ਦੇ ਬਲੌਗ ਉੱਪਰ ਜਾਓ ਜੀ ਆਈਡੀ 'ਤੇ, ਤੇ ਵੱਧ ਤੋਂ ਵੱਧ ਸਪੋਰਟ ਕਰੋ ਜੀ। ਤੇ ਆਪਣੇ ਚੈਨਲ ਨੂੰ ਤਾਂ ਤੁਸੀਂ ਕਰੇ ਰਹੇ, ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਉਹਨਾਂ ਦੇ ਚੈਨਲ ਨੂੰ ਵੀ, ਕਿਉਂਕਿ ਤੁਹਾਨੂੰ ਕੋਈ ਨਾ ਕੋਈ ਅਸੀਂ ਜਾਂ ਘਰ ਗ੍ਰਸਤੀ ਦਾ ਜਾਂ ਕੋਈ ਬਾਹਰ ਗਏ ਘੁੰਮਣ ਤਾਂ ਜਾਂ ਕੋਈ ਕੰਟੈਂਟ ਵਧੀਆ ਜਾਂ ਕੋਈ ਗੱਲਬਾਤ, ਉਹ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰਦੇ। ਤੇ ਆਪਣੇ ਕੋਲ ਕੋਈ ਝੂਠ ਹੈ ਨਹੀਂ। ਤੇ ਬਾਕੀ ਜੀ ਇਸ ਤੋਂ ਬਾਅਦ ਹੁਣ ਬਲੌਗ ਮਿਲੂਗਾ ਤੁਹਾਨੂੰ ਪਹਾੜ ਦਾ ਹੀ, ਕਿਉਂਕਿ ਉੱਥੇ ਤੇ ਹੁਣ ਮਨਜੀਤ ਮੰਗਾ ਲੈਂਦੀ 2-2 ਮਿੰਟ ਦੇ ਛੋਟ, ਤਾਂ ਉਹ ਮੈਂ ਪਾ ਦਿੰਦਾ। ਤੇ ਕਿੱਦਾਂ ਲੱਗਦੇ ਤੁਹਾਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ। ਜੇ ਡੇਲੀ ਬਲੌਗ ਪਾਉਂਗੇ ਤਾਂ ਏ
ਕਿਆ?
ਉਹ ਚਾਚੀ ਨੇ ਬਾ ਫੇਰ ਠੀਕ ਐ ਵੀ ਸਾਡੇ ਸਬਸਕ੍ਰਾਈਬਰਾਂ ਨੂੰ, ਭੈਣਾਂ
ਪਾਉਂਦੇ ਆ, ਉਹ ਤਾਂ ਡੇਲੀ ਪਾਉਂਦੇ
ਪੂਰੀ ਤੇ ਮੋੜਨਾ ਤਾਂ
ਭਰਾਵਾਂ ਨੂੰ ਇੱਕ ਚੈਨਲ ਹੋਰ ਮਿਲ ਗਿਆ ਜੀ ਹਿਮਾਚਲ ਦਾ। ਉਹ ਵੀ ਹਿਮਾਚਲ ਦਾ ਜਿਹੜਾ ਚੈਨਲ ਹੈ ਨਾ ਜੀ, ਉਹਦੇ 'ਤੇ ਤੁਹਾਨੂੰ ਨਿੱਤ ਨਵਾਂ ਮਿਲਣੇ ਨੂੰ ਵਿਊ ਮਿਲੂਗਾ ਜੀ।
ਆ। ਨਾ ਉਹ ਕਰੀ ਹੈ ਧੋਇਆ ਵਾ। ਉਹ ਤਾਂ ਮਤਲਬ ਕਿ ਪਾਈ ਜਾਂਦੀ ਹੈ, ਰੋਜ਼ ਪਾ ਦਿੰਦੀ ਹੈ। ਇਸ ਟਾਈਮ ਤਾਂ ਉਹਨੇ ਛੱਡ ਵੀ ਦਿਆ ਹੋਣਾ।
ਤੇ ਅੱਛਾ, ਮੈਂ ਵੀ ਕੱਲ੍ਹ ਛੱਡਣਾ ਤਾ ਜੀ ਸ਼ਾਮ ਨੂੰ, ਪਰ ਅੱਜ ਹੁਣ ਜਾ ਕੇ ਛੱਡਦਾ ਦੁਕਾਨ 'ਤੇ।
8-9 ਵਜੇ ਛੱਡ ਦਿੰਦੀ ਆ ਉਹ।
ਅੱਜ 21 ਤਰੀਕ ਹੈ, 22, 22 ਅੱਜ।
ਬਾਈ। ਕੱਲ੍ਹ ਨੂੰ 23।
ਕੱਲ੍ਹ ਛੱਡਣਾ ਤਾ ਜੀ ਸ਼ਾਮ ਨੂੰ, ਵੀ ਸੋਚਿਆ ਤਾਂ ਵੀ ਚਲੋ Jaskaran ਜਦ 6 ਵਜੇ ਆ ਗਿਆ ਵੀ ਜਦੋਂ ਆਊਗਾ ਜਦੀ ਚਲੇ ਜਾਊਂਗੇ ਘਰਾਂ ਨੂੰ। ਆ ਵੀ ਗਏ, ਫਿਰ ਆ ਕੇ ਥੋੜ੍ਹਾ ਕੁ ਮੈਂ ਅੱਧਾ ਘੰਟਾ ਕੰਮ ਲੱਗ ਗਿਆ ਕਰਨ। ਉਸ ਤੋਂ ਬਾਅਦ ਐਨੇ ਨੂੰ ਮਨਜੀਤ ਨੇ ਫੋਨ ਕਰਤਾ, ਕਹਿੰਦੀ ਜਸਕਰਨ ਦੀ ਦਵਾਈ ਲਿਆਓ। ਜਿੰਨੇ ਨੂੰ ਡਾਕਟਰ ਕੋਲ ਗਏ ਜੀ, ਉਹਨਾਂ ਬਹੁਤ ਟਾਈਮ ਲਵਾ ਤਿਆ ਫਿਰ। ਤੁਹਾਨੂੰ ਪਤਾ ਕਸਟਮਰ ਆਏ ਵੇ ਹੁੰਦੇ ਮਰੀਜ਼।
ਫਿਰ ਉਹੀ ਹੈ ਕਿਆ, ਫਿਰ ਹੁਣ ਘਰਾਂ ਤਾਂ ਹੈ ਨਹੀਂ ਵੀ, ਫਿਰ ਤੁਹਾਨੂੰ ਪਤਾ ਇੱਕ ਦਖਤੇ ਨੂੰ ਉਹ ਹੋ ਜਾਂਦੀ ਹੈ, ਛਿੱਕਾਂ ਲੱਗ ਜਾਂਦੀ ਹੈ, ਜ਼ੁਕਾਮ।
ਇਹ ਵੀ ਹੈ, ਉਹੀ ਗੱਲ ਮੌਸਮ ਵਾਲੀ ਆ ਗਈ ਜੀ। ਹੁਣ ਜੇ ਬੇਕਾਰ ਮੌਸਮ ਹੈ ਨਾ, ਰੋਜ਼ ਇਹਨੂੰ ਸਵੇਰੇ 1 ਘੰਟਾ ਫਰਾਨੇ ਹੁੰਦਾ ਇਹ, ਤਾਂ ਕਰਕੇ ਸਾਨੂੰ ਦਵਾਈ ਰੱਖਣੀ ਪੈਂਦੀ।
ਹੁਣ ਤਾਂ ਕਈ ਦਿਨ ਹੋ ਗਏ।
ਹਾਂ, 5-10 ਦਿਨ ਹੋ ਗਏ ਜੀ।
ਸਵੇਰੇ ਪਹਿਲਾਂ ਵਿਚਾਰਾ ਜ਼ੁਕਾਮ ਔਰ ਛਿੱਕਾ ਨਿਕਲ ਜਾਇਆ ਉਹ ਹੁੰਦਾ।
ਚਲੋ।
ਹੁਣ ਤਾਂ ਖਾਸੇ ਮਹੀਨੇ ਠੀਕ ਰਿਹਾ ਬਾ। ਹੁਣ ਆਹ ਜਿਹੜੀ ਮੌਸਮ ਹੋਈ ਹੈ ਚੇਂਜ ਹੋਣ ਲੱਗ ਗਈ ਨਾ, ਇਹਦੇ
ਗਰਮੀਆਂ ਵਿੱਚ ਨਹੀਂ ਹੁੰਦਾ।
ਬਸ ਸਰਦੀਆਂ 'ਚ ਨਾ ਹੋਇਆ, ਉਹਦੇ ਕਰਕੇ ਨਾ ਆਪਾਂ ਨੇ ਇੱਕ ਵਾਰ ਹੁਣ ਫੇਰ ਅੱਖਾਂ ਚੈੱਕ ਕਰਾ ਜਾਣਾ ਜੀ ਇਹਦੀਆਂ, ਉਹ ਦਵਾਈ ਪਾਉਣ ਲੱਗ ਜਾਣਾ ਅੱਖਾਂ 'ਚ।
ਕਰਕੇ ਹੋ ਗਿਆ।
ਬਾਂਹ ਬਾਂਹ
ਕਿੰਨੀ ਤਰੀਕ ਨੂੰ ਫਿਰ?
ਬਾਂਹ 'ਚ, ਹਾਂ, ਬਾਂਹ ਦਾ ਵੀ ਦਿਖਾ ਆਉਂਗੇ,
ਬਾਂਹ 6 ਮਹੀਨੇ ਹੋ ਗਏ।
ਪਹਿਲੀ ਤਰੀਕ ਨੂੰ ਗਏ ਤੇ ਮੈਨੂੰ ਲੱਗਦੀ।
ਬਾਂਹ ਦਾ ਵੀ। ਤੇ ਚਲੋ ਠੀਕ ਹੈ ਜੀ, ਆਪਣਾ ਬਲੌਗ ਇੱਥੇ ਤੱਕ ਹੈ ਜੀ। ਹੁਣ ਤੁਸੀਂ ਵੇਖੋ ਜੀ ਅੱਗੇ ਹਿਮਾਚਲ ਦਾ, ਤੇ ਕਿੱਦਾਂ ਲੱਗਦਾ ਬਲੌਗ ਜ਼ਰੂਰ ਕਮੈਂਟ ਕਰਕੇ ਦੱਸਿਓ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਆਪਣੇ ਚੈਨਲ ਨੂੰ ਸਪੋਰਟ ਦੇਣ ਲਈ, ਤੇ ਉੱਧਰ ਵੀ ਹਿਮਾਚਲ ਦਾ ਵੀ ਚੈਨਲ ਜ਼ਰੂਰ ਚੈੱਕ ਕਰਿਓ ਕੋਈ ਰੋਜ਼। ਚਲੋ ਠੀਕ ਹੈ ਜੀ, ਤੁਸੀਂ ਵੇਖੋ ਜੀ ਅੱਗੇ ਬਲੌਗ, ਅਸੀਂ ਚੱਲਦੇ ਜੀ ਫਿਰ।
ਲਓ ਜੀ, ਚੈੱਕ ਕਰੋ ਜੀ ਅੱਜ ਦਾ ਵਿਊ, ਬੱਦਲਵਾਈ ਹੋਈ ਹੈ ਜੀ। ਤੇ ਆਹ ਮਿਲੋ ਜੀ ਹਰਸਿਮਰਨ ਨਾਲ, ਆ ਖੜੀ ਹੈ ਜੀ ਹਰਸਿਮਰਨ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਇਹ ਘੁੰਮ ਘੁੰਮ ਚੱਲਿਆ।
ਘੁੰਮਣ ਘੁੰਮਣ ਚੱਲਿਆ? ਹਾਂ। ਕਹਿੰਦੀ ਮੈਂ ਘੁੰਮੀ ਘੁੰਮੀ ਕਰਨ ਚੱਲਿਆ ਜੀ। ਦੇਖੋ ਜੀ ਕਿੰਨਾ ਵਧੀਆ ਵਿਊ ਹੈ ਜੀ ਅੱਜ ਦਾ। ਤੇ ਆਹ ਦੇਖੋ ਜੀ, ਇਹਨੂੰ ਕਹਿੰਦੇ ਜੀ ਨਾਜਵੋ। ਇਹ ਤੁਲਸੀ ਵੀ ਕਹਿ ਦਿੰਦੇ ਜੀ, ਚਾਹ 'ਚ ਵੀ ਪੈ ਜਾਂਦੀ ਆ। ਤੇ ਜਿਸ ਤਰ੍ਹਾਂ ਕਈ ਵਾਰ ਇਸ ਤਰ੍ਹਾਂ ਖੰਘ ਜ਼ੁਕਾਮ ਹੋ ਜਾਵੇ ਤਾਂ ਫਿਰ ਅਸੀਂ ਇਹਨੂੰ ਚਾਹ 'ਚ ਪਾ ਕੇ ਇਹਦੇ ਪੱਤਿਆਂ ਦਾ ਕਾੜਾ ਵੀ ਬਣਾ ਸਕਦੇ ਤੇ ਖੰਘ ਜ਼ੁਕਾਮ ਠੀਕ ਹੋ ਜਾਂਦਾ ਜੇ ਸਰਦੀ ਸੁਰਦੀ ਲੱਗ ਜਾਵੇ ਜੀ। ਤੇ ਉਹਦੇ ਵਾਸਤੇ ਕੰਮ ਆਉਂਦੀ ਜੀ ਇਹ। ਪਤੀੜਾ ਵਿੱਚ ਵੀ ਪੈ ਜਾਂਦੀ ਆ ਜੀ। ਤੇ ਆ ਲਓ ਜੀ, ਚੈੱਕ ਕਰੋ, ਇਹ ਬੱਦਲਵਾਈ ਹੋਈ ਹੈ ਜੀ। ਤੇ ਆ ਮਿਲੋ ਜੀ ਡਿੰਪਲ ਨਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕਰ ਲਿਆ ਕੰਮ ਸਾਰਾ?
ਹਾਂਜੀ।
ਹੁਣ ਚੱਲੇ ਘੁੰਮਣ?
ਹਾਂਜੀ, ਹੁਣ ਘੁੰਮਣ ਚੱਲੇ, ਡੰਗਰਾਂ ਡੁੰਗਰਾਂ ਦਾ ਕੰਮ ਚੁਗਾ ਚੁਗੂ ਲਏ, ਹੁਣ ਚੱਲੀਏ ਘੁੰਮਣ।
ਤੇ ਆਜੋ ਤੁਹਾਨੂੰ ਮਿਲਾਈਏ ਮੰਮੀ ਨਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹੁਣ ਗੋਹਾ ਚੱਕ ਕੇ ਹਟੀ ਆ ਜੀ, ਗੋਹਾ ਗੂਹਾ ਚੱਕ ਕੇ ਬੈਠੀ ਸੀ, ਥੱਕ ਹੋ ਗਿਆ। ਇੰਨੇ ਨੂੰ ਚਾਹ ਲਿਆਈਆਂ, ਇਹਨਾਂ ਨੇ ਚਾਹ ਫੜਾਤੀ ਮੈਨੂੰ ਵੀ ਲੈ ਮੰਮੀ ਚਾਹ ਪੀ ਲਾ। ਹੁਣ ਮੈਂ ਚਾਹ ਪੀ ਲਈ। ਹੁਣ ਜਾਊਂਗੀ ਘਰਾਂ, ਫਿਰ ਨਹਾਊਂਗੀ। ਚਾਹ ਪਹਿਲਾਂ ਪੀ ਲਈ ਮੈਂ ਗੋਹਾ ਚੱਕ, ਮੈਂ ਹਜੇ ਰੱਸਾ ਫੜ ਕੇ ਉਹ ਥੱਲੇ ਚੁਗਦੀ ਆ। ਬਸ ਚਾਹ ਪੀ ਲਈ ਜੀ ਮੈਂ ਹੁਣ। ਹੁਣ ਬੱਕਰੇ ਬੰਨ੍ਹ ਕੇ ਫਿਰ ਗਾਂ ਲਿਆਉਂਗੀ।
ਚਲੋ ਜੀ।
ਚੱਲੀ ਆ ਘੁੰਮਣ, ਕਹਿੰਦੀ ਅਸੀਂ ਬਾਏਂ ਪਰ ਘੁੰਮ ਆਈਏ ਜੀ। ਬਾਕੀ ਤੁਹਾਨੂੰ ਬਾਏਂ ਦਿਖਾਉਂਗੀ ਜੀ ਇਹ ਇੱਧਰ ਘੁੰਮ ਫਿਰ ਕੇ।
ਚਲੋ ਜੀ, ਫਿਰ ਠੀਕ ਹੈ ਜੀ। ਲਓ ਜੀ, ਆਹ ਦੇਖੋ ਜੀ ਅਰਬੀਆਂ ਦਾ ਬੂਟਾ, ਤੇ ਇਹਨੂੰ ਕਹਿੰਦੇ ਜੀ ਅਸੀਂ ਗੋਹ ਕਚੌਲ ਵੀ ਕਹਿ ਦਿੰਦੇ ਜੀ, ਗੋਹ ਕਚੌਲ ਵੀ ਕਹਿ ਦਿੰਦੇ ਜੀ ਅਸੀਂ ਇਹਨੂੰ। ਤੇ ਇਹਦੇ ਪੱਤੇ ਤਾਂ ਨਹੀਂ ਯੂਜ਼ ਹੁੰਦੇ ਜੀ ਕਾਸੀ ਵੀ ਕੰਮ ਵਾਸਤੇ, ਪਰ ਅਸੀਂ ਜਿਹੜੇ ਇਹਦੇ ਨੀਚੇ ਨਾ ਧਰਤੀ 'ਚ ਲੱਗਦਾ ਜੀ, ਉਹਦੀ ਸਬਜ਼ੀ ਬਣਦੀ। ਉਹਨੂੰ ਛਿੱਲ ਕੇ ਪਹਿਲਾਂ ਫਿਰ ਤੇਲ ਵਿੱਚ ਧੋ ਧਾ ਕੇ ਫਰਾਈ ਕਰਨਾ, ਫਿਰ ਉਹਨੂੰ ਤੜਕਾ ਲੱਗਦਾ ਜੀ, ਵਿੱਚ ਮਟਰ ਮੁਟਰ ਵੀ ਪੈ ਜਾਂਦੀ। ਅਸੀਂ ਜਿਮੀਕੰਦ ਬਣਾਉਂਦੇ, ਓਕਣਾ ਹੀ ਬਣਦੀ ਆ ਆਹ ਸਬਜ਼ੀ ਵੀ, ਯਾਨੀ ਜਿਮੀਕੰਦ ਵਰਗਾ ਹੀ ਟੇਸਟ ਹੁੰਦਾ ਵੀ ਇਹਦਾ ਵੀ। ਤੇ ਆਹ ਦੇਖੋ ਜੀ ਡਿੰਪਲ ਨੂੰ।
ਤੇ ਇਹਦੇ ਪੱਤੇ ਵੀ ਜੀ ਕੰਮ ਆ ਜਾਂਦੇ, ਸਬਜ਼ੀ ਤਾਂ ਬਣਦੀ ਨਹੀਂ ਜੀ ਇਹਨਾਂ ਦੀ। ਜਿਵੇਂ ਧੁੱਪਾਂ ਹੋਵੇ ਕਿਤੇ ਜਾ ਰਹੇ, ਐਵੇਂ ਸਿਰ ਤੇ ਲੈ ਲਓ, ਛਾਵਾਂ ਵੀ ਹੋ ਜਾਂਦੀ ਜੀ। ਰਹਿੰਦਾ ਜੀ। ਸਕੂਲ ਤੇ ਆਉਂਦੇ ਹੋਏ ਸਾਨੂੰ ਰਸਤੇ ਵਿੱਚ ਮੀਂਹ ਲੱਗ ਜਾਂਦਾ ਸੀਗਾ ਤੇ ਅਸੀਂ ਫਿਰ ਪੱਤੇ ਪੁੱਤੇ ਆਹ ਮਿਲ ਜਾਣੇ ਸਾਨੂੰ ਤੋੜਨੇ, ਅਸੀਂ ਸਿਰ ਤੇ ਲੈ ਲੈਂਦੇ ਸੀਗੇ, ਸਿਰ ਸਾਡਾ ਬਚ ਜਾਂਦਾ ਸੀਗਾ। ਇੱਥੇ ਪਾਣੀ ਨਹੀਂ ਖੜਦਾ ਜੀ ਜਮਾਂ ਨਹੀਂ।
ਹਾਂਜੀ, ਇਹ ਜਿਹੇ ਪੱਤੇ ਹੁੰਦੇ ਵੀ ਇਹਨਾਂ ਤੇ ਅਸੀਂ ਜਿੰਨਾ ਮਰਜ਼ੀ ਪਾਣੀ ਗੇਰ ਲਈਏ ਤੇ ਇਹਨਾਂ ਤੇ ਪਾਣੀ ਨਹੀਂ ਖੜਦਾ ਹੈਗਾ ਜੀ, ਇਹ ਸੁੱਕੇ ਹੀ ਰਹਿੰਦੇ। ਅਸੀਂ ਇਹਦੇ ਪਰ ਪਾਣੀ ਗੇਰੂੰਗੇ ਜਾਂ ਪਾਣੀ ਜਦ ਹੀ ਨੀਚੇ ਗਿਰ ਜਾਂਦਾ, ਖੜਦਾ ਨਹੀਂ ਹੈਗਾ ਯਾਨੀ ਕਿ ਇਹਨਾਂ ਪਰ ਪਾਣੀ, ਅਸੀਂ ਜਿੰਨਾ ਮਰਜ਼ੀ ਪਾਣੀ ਗੇਰ ਲਈਏ ਜੀ। ਤੇ ਆਹ ਦੇਖੋ ਜੀ, ਇੱਕ ਹੁੰਦੇ ਜੀ ਇੱਧਰ ਮਹਿੰਦੀ ਕਹਿੰਦੇ ਇਹਨੂੰ ਅਸੀਂ, ਜਿਹੜੀ ਯਾਨੀ ਕਿ ਨੇਹਾ ਮਹਿੰਦੀ ਨੂੰ ਜਿੱਕਣਾ ਹਰਾ ਹਰਾ ਰੰਗ ਹੋ ਜਾਂਦਾ, ਜਿੱਕਣਾ ਅਸੀਂ ਮਹਿੰਦੀ ਲਾਉਂਦੇ ਲਾਲ ਲਾਲ ਹੱਥਾਂ ਤੇ, ਉੱਕਣਾ ਉਹਦੇ ਬੂਟੇ ਹੁੰਦੇ ਜੀ। ਆਹ ਦੇਖੋ ਪਿੰਕ ਪਿੰਕ ਫੁੱਲਾਂ ਵਾਲੇ ਜੀ।
ਆ ਦੇਖ, ਆ ਦੇਖ।
ਇਹਨੂੰ ਪਹਿਲੇ ਐਵੇਂ ਹੱਥਾਂ ਤੇ ਐਵੇਂ ਮਲਿਆ ਕਰਦੇ ਸੀਗੇ, ਇਹਦੇ ਪੱਤੇ ਐਵੇਂ ਐਵੇਂ ਮਲਣਾ, ਰੰਗ ਦੇ ਦੇਣਾ ਨੇ ਮਹਿੰਦੀ ਦਾ।
ਆਹ ਦੇਖੋ ਜੀ, ਤੁਸੀਂ ਦੇਖ ਹੀ ਸਕਦੇ ਹੋ ਹੱਥਾਂ ਤੇ।
ਰੰਗ ਦੇ ਦਿੰਦੀ ਹੈ ਮਹਿੰਦੀ ਵਾਲਾ।
ਇਹ ਨੈਚੁਰਲ ਮਹਿੰਦੀ ਹੈ ਜੀ ਇੱਧਰ ਦੀ।
ਹਾਂ, ਆ ਦੇਖ।
ਹਾਂਜੀ, ਕਿਉਂਕਿ ਨਾ ਪਹਿਲੇ ਕੇ ਸਮਿਆਂ ਵਿੱਚ ਨਾ ਮਹਿੰਦੀ ਕੌਣ ਹੁੰਦੀ ਵੀ ਨਹੀਂ ਸੀਗੀ ਜੀ। ਹੁਣ ਤਾਂ ਲੱਗ ਗਏ ਜੀ ਐਵੇਂ ਪੈਕਟ ਵਗੈਰਾ ਆਉਣ ਇਹਨਾਂ ਦੇ। ਪਹਿਲਾਂ ਤਾਂ ਐਵੇਂ ਨਹੀਂ, ਉਹਨਾਂ ਨੂੰ ਪੱਤਿਆਂ ਨੂੰ ਕੁੱਟ ਕੱਟ ਕੇ ਜੀ ਬਣਾ ਲਿਆ ਕਰਦੇ ਸੀਗੇ ਮਹਿੰਦੀ ਇਹਨਾਂ ਦੀ।
ਐਵੇਂ ਹੀ ਹੱਥਾਂ ਤੇ ਮਲ ਲਿਆ।
ਐਵੇਂ ਹੀ ਹੱਥਾਂ ਤੇ ਲਾ ਲਿਆ ਕਰਦੇ ਸੀਗੇ ਮਲ ਕੇ। ਤੇ ਆਹ ਦੇਖੋ ਕਿੰਨੀ ਲੱਗੀ ਹੈ ਜੀ ਇੱਧਰ ਨੂੰ, ਆਹ ਬਹੁਤ ਸਾਰੀ ਹੈ ਜੀ ਇਹਦੇ ਬੂਟੇ। ਚਲੋ ਜੀ ਫਿਰ ਤੁਹਾਨੂੰ ਹੋਰ ਦੇਖੋ ਜੀ ਅਮਰੂਦਾਂ ਦਾ ਬੂਟਾ ਤੇ ਕਿੰਨੇ ਅਮਰੂਦ ਲੱਗੇ ਆ ਜੀ ਉਹਦੇ ਤੇ, ਐਨ ਭਰਿਆ ਪਿਆ ਜੀ। ਹਜੇ ਤਾਂ ਕੱਚੇ ਆ ਜੀ, ਹਜੇ ਪੱਕੇ ਤਾਂ ਨਹੀਂ ਹੈਗੇ, ਐਨ ਕੱਚੇ ਹੀ ਹੈ ਜੀ, ਐਨ ਕੱਚਿਆਂ ਦਾ ਭਰਿਆ ਪਿਆ।
ਮੈਂ ਵੀ ਦੇਖਣਾ।
ਤੇ ਉਹ ਦੇਖੋ ਜੀ ਨੀਚੇ ਜਾ ਕੇ ਟਮਾਟਰਾਂ ਦੀ ਖੇਤੀ ਕਰੀ ਵੀ ਹੈ ਜੀ।
ਦੇਖਣਾ।
ਤੇ ਇੱਧਰ ਇੱਕ ਨਾ ਟਮਾਟਰਾਂ ਦੀ ਖੇਤੀ ਕਰੀ ਜਾਂਦੀ ਜੀ। ਬਹੁਤ ਮਿਹਨਤ ਕਰਨੀ ਪੈਂਦੀ ਪਹਿਲਾਂ ਇਹਨਾਂ ਨੂੰ, ਜਿਵੇਂ ਅਸੀਂ ਬਣਾਉਂਦੇ ਡੋਲਾਂ ਜਿਹੀਆਂ ਬਣਾ ਲੈਂਦੇ, ਫਿਰ ਉਹਨਾਂ 'ਤੇ ਬੂਟੇ ਲਾਉਂਦੇ, ਫਿਰ ਜੇ ਥੋੜ੍ਹੇ ਜਿਹੇ ਬੂਟੇ ਬੜੇ ਬੜੇ ਹੋ ਜਾਂਦੇ, ਫਿਰ ਉਹਨਾਂ ਨੂੰ ਯਾਨੀ ਕਿ ਸਪੋਰਟ ਜਿਹੀ ਦੇਣ ਵਾਸਤੇ ਡੰਡੇ ਲਗਾਉਂਦੇ ਵੀ ਉਹਨਾਂ ਪਰ ਚੜ੍ਹ ਜਾਵੇ, ਯਾਨੀ ਬੇਲਾ ਜਿਹਾ ਉਹਨਾਂ ਦੀ ਉੱਪਰ ਨੂੰ ਚੜ੍ਹ ਜਾਵੇ, ਫਿਰ ਬੂਟੇ ਖੜ੍ਹੇ ਰਹਿੰਦੇ, ਫਿਰ ਉਹਨਾਂ 'ਤੇ ਟਮਾਟਰ ਲੱਗਦੇ ਜੀ। ਤੇ ਫਿਰ ਉਹਨਾਂ ਨੂੰ ਕੱਚੇ ਹੁੰਦੇ ਫਿਰ ਟਮਾਟਰ ਫਿਰ ਪੱਕਦੇ, ਫਿਰ ਉਹਨਾਂ ਨੂੰ ਕਰੇਟਾਂ ਵਿੱਚ ਪੈਕ ਕਰਦੇ, ਯਾਨੀ ਗੱਡੀਆਂ ਦੀ ਗੱਡੀ ਵਿੱਚ ਲੈ ਕੇ ਜਾਂਦੇ ਜੀ। ਫਿਰ ਉਹਨਾਂ ਨੂੰ ਚੰਡੀਗੜ੍ਹ ਮੰਡੀ ਵਿੱਚ ਭੇਜਿਆ ਜਾਂਦਾ ਜੀ। ਉਰੇ ਤੋਂ ਇੰਨੀ ਮਿਹਨਤ ਕਰ ਕੁਰ ਕੇ ਫਿਰ ਟਮਾਟਰ ਤਿਆਰ ਹੁੰਦੇ ਜੀ ਇੱਧਰ। ਯਾਨੀ ਕਿ ਇੱਧਰ ਦੀ ਖੇਤੀ ਬਹੁਤ ਹੀ ਜ਼ਿਆਦਾ ਔਖੀ ਹੈ ਜੀ, ਜੇ ਤੁਹਾਨੂੰ ਦੱਸਿਆ ਜਾਵੇ ਜੀ। ਤੇ ਮੈਂ ਤੁਹਾਨੂੰ ਜੀ ਇੱਧਰ ਦੇ ਦਿਖਾਉਂਦੀ ਹੈ ਜੀ, ਦਿਖ ਗਿਆ ਸਾਹਮਣੇ ਜੀ। ਆਹ ਦੇਖੋ ਜੀ। ਐਵੇਂ ਇੱਧਰ ਕਰੀ ਜਾਂਦੀ ਜੀ ਟਮਾਟਰਾਂ ਦੀ ਖੇਤੀ। ਚਲੋ ਜੀ ਫਿਰ।
ਪਹੁੰਚੇ ਵੇ ਤੇ ਦੁਕਾਨ ਪਰ ਆਇਆ ਬਾਈ ਟਰੈਕਟਰ ਆਪਣੇ ਕੋਲ। ਇਹਦੀਆਂ ਇੱਕ ਤਾਂ ਆਪਾਂ ਕਰ ਰਹੇ ਜੀ ਬ੍ਰੇਕਾਂ, ਉਹ ਗਈਆਂ ਜੀ ਖਰਾਦੀਏ ਕੋਲ। ਲੈਦਰ ਲੂਦਰ ਵਿੱਚ ਆਪਣਾ ਜਿਹੜੇ ਡਿਸਕ ਆਪਣੇ ਪਲੇਟਾਂ ਹੈ ਨਾ, ਉਹਨਾਂ ਨੂੰ ਕੱਟ ਕੁੱਟ ਲਵਾ ਦਈਏ। ਤੇ ਆਪਾਂ ਨੇ ਇਹਦਾ ਕਰਿਆ ਐਕਸਲ ਦਾ ਕੰਮ, ਇੱਧਰਲੇ ਦਾ ਐਕਸਲ ਦੀ ਸੀਲ ਪਾਈ ਹੈ ਜੇ, ਨਟ ਕਸਣੇ ਆ। ਇਹ ਦੇਖੋ ਜੀ, ਆਪਾਂ ਨੇ ਹੁਣ ਇਹਦੀ ਹੁੱਕ ਪਾਣੀ, ਹੁੱਕ ਵੀ ਬਹੁਤ ਭਾਰੀ ਹੈ ਜੀ, ਕਿਆ ਕਰੀਏ। ਤੇ ਹੁੱਕ ਪਾਣੀ ਹੈ। ਕੱਲ੍ਹ ਮੈਂ ਸ਼ਾਮ ਨੂੰ ਇਹਦਾ ਐਕਸਲ ਪਾ ਕੇ ਨਾ ਟਾਇਰ ਲਾ ਗਿਆ ਤਾ ਵੀ ਸਵੇਰੇ ਮੇਰੇ ਪਾ ਇੱਕ ਟਰੈਕਟਰ ਹੁਣ ਹੋਰ ਆ ਰਿਹਾ ਨਾ, ਉਹਦੀ ਵੀ ਐਕਸਲ ਦਾ ਬੈਰਿੰਗ ਪਾਉਣਾ ਵੀ, ਜਿਹਦੇ ਕਰਕੇ ਇਹਨੂੰ ਬਾਹਰ ਕੱਢ ਦੂੰਗੇ। ਇਹਦੇ ਡਰਮ ਆਣੇ 11-12 ਵਜੇ, ਬ੍ਰੇਕ ਡਰਮ, ਫਿਰ ਉਹ ਲਾ ਦੂੰਗੇ ਆਪਾਂ। ਟਰੈਕਟਰ ਹੈ ਬਹੁਤ ਵਧੀਆ, 575 ਮਾਡਲ ਵੀ 10 ਦੂਸ ਦੇ ਗੇੜ 'ਚ ਹੈ। ਤੇ ਬਾਕੀ ਥੋੜ੍ਹਾ ਕੁ ਨਾ ਤੁਹਾਨੂੰ ਪਤਾ ਹੀ ਹੈ, ਕਿਸਾਨਾਂ ਕੋਲ ਅੱਜ ਕੱਲ੍ਹ ਦੇ ਟਾਈਮ 'ਚ ਆ ਕੇ ਥੋੜ੍ਹਾ ਕੁ ਟਰੈਕਟਰ ਖੜ੍ਹਦਾ ਏ, ਨਹੀਂ ਜ਼ਿਆਦਾਤਰ ਫਿਰ ਕੱਖ ਕੁੱਖ ਲਿਆਣੇ। ਹੁਣ ਬਰਸਾਤਾਂ ਦੇ ਵਿੱਚ ਤੁਹਾਨੂੰ ਪਤਾ ਗਾਰੇ ਗੂਰੇ ਵਿੱਚ ਕੱਚੇ ਪਈਆਂ ਹੁੰਦੀਆਂ ਖੇਤਾਂ 'ਚ, ਉਹ ਚੱਲਦਾ ਨਾ। 10 ਵੱਜ ਗਏ, ਬਸ ਚੱਲੀਏ ਹੁਣ। ਮੈਂ ਜਾ ਕੇ ਆਨਾ, ਇੰਨਾ ਇੱਕ ਬ੍ਰੇਕ ਲਿਆਨਾ, ਇੱਕ ਲਾ ਕੇ ਨਾ ਇਹਨੂੰ ਬਾਹਰ ਕੱਢ ਦੂੰਗੇ ਜੀ, ਤੇ ਜਦੋਂ ਦੂਈ ਆਊਗੀ ਉਹ ਲਗਾ ਦਾਂਗੇ। ਠੀਕ ਨੀ ਜੀ? ਇਹ ਮੈਂ ਸੋਚਿਆ ਵੀ ਮਾੜਾ ਕੁ ਦਿਖਾ ਦਈਏ ਵੀ ਆਪਾਂ ਦਾ ਕੰਮ ਕਿਆ ਚੱਲ ਰਿਹਾ, ਡੇਲੀ ਰੂਟੀਨ। ਹੁਣ ਇੱਕ ਦੋ, ਇੱਕ ਦੋ ਟਰੈਕਟਰ ਆਈ ਜਾਂਦੇ ਆ। 575 ਮਹਿੰਦਰਾ ਸਰਪੰਚ ਮਾਡਲ ਤੇ ਜੀ। ਤੇ ਵੈਸੇ ਟਾਇਰ ਖਤਮ ਏ ਲੱਗਦੇ ਟਰੈਕਟਰ ਦੇ ਮੈਨੂੰ। ਖਤਮ ਏ ਜੀ। ਟਾਇਰ ਲੱਗੂਗੇ ਐਤਕੀਂ। ਆਹ ਦੇਖੋ ਜੀ, ਇੱਕ ਕਿੰਨਾ ਗਲਤ ਕੰਮ ਹੋਇਆ। ਇਹਨਾਂ ਨੇ ਯੂ ਲਵਾ ਕੇ ਕਿਤੇ ਡੈਕ ਡੁੱਕ ਲਵਾਇਆ ਹੋਣਾ ਤੇ ਉਹ ਤਾਰ ਤੇ, ਉਹ ਤੋਂ ਬਾਅਦ ਨਾ ਜੇ ਕਿਤੇ ਇਹ ਥੱਲੇ ਹੁੰਦਾ ਉਰੇ ਮੱਥੇ ਮੁੱਥੇ 'ਚ ਆਰਾਮ ਤੇ ਜੇ ਕੋਈ ਬੰਦਾ ਘੁੰਮਦਾ ਵੱਜ ਸਕਦਾ ਤਾ। ਮੈਂ ਇਹਨਾਂ ਨੂੰ ਕੱਲ੍ਹ ਕਿਹਾ ਵੀ ਇਹਨੂੰ ਵਢਾ ਦਿਓ ਜਾਂ ਤਰਾ ਦਿਓ ਇਹਨੂੰ। ਮੈਂ ਪੁੱਛਿਆ ਜੇ ਲਾਣਾ ਤਾਂ ਲਾ ਲਓ, ਫਿਰ ਬੈਸਟ ਹੁੰਦਾ ਨਾ, ਫਿਰ ਸਪੀਕਰ ਲੱਗ ਜਾਂਦਾ ਏ ਇੱਥੇ ਤੱਕ, ਬਕਸਾ ਰੱਖ ਹੋ ਜਾਂਦਾ। ਤਾਂ ਕਰਕੇ ਜੀ ਇਹ ਮੈਨੂੰ ਵੀ ਹੁਣ ਦੇਖੋ, ਨਾਲੇ ਮੇਰੇ ਤੋਂ ਨਾ, ਇਹ ਮੇਰੇ ਸਿਰ ਤੋਂ 1 ਫੁੱਟ ਉੱਪਰ ਹੈ ਇਹ। ਮੈਨੂੰ ਅਜੇ ਵੀ ਭੁਲੇਖਾ ਪੈਂਦਾ ਜਦੋਂ ਆਪਾਂ ਘੁੰਮ ਕੇ ਨਾ ਇੱਧਰ ਤੋਂ, ਜਦੋਂ ਇੱਧਰ ਤੋਂ ਐਂ ਆਉਣਾ ਨਾ, ਇੱਥੇ ਆਨੇ ਇਹਦੇ ਥੱਲੇ ਨੀਚੇ। ਕੱਲ੍ਹ ਕੰਮ ਕਰਿਆ ਨਾ ਅਸੀਂ, ਇਹਦਾ ਟਾਪਾ ਨਹੀਂ ਜੀ ਤਾਰਿਆ ਤਾ, ਸ਼ਾਰਟਕੱਟ ਰਾਹੀਂ ਕਰਿਆ ਕੰਮ। PTO ਚ ਨੂੰ ਆਪਾਂ ਨੇ PTO ਕੱਢ ਕੇ ਨਾ ਇਹਦੇ ਚ ਨੂੰ ਐ ਹੱਥ ਪਾ ਕੇ ਨਟ ਖੋਲ੍ਹ ਕੇ ਗਰਾਰੀ ਟਿਕਾ ਕੇ ਨਾ ਅੰਦਰ ਕਰਿਆ ਜੀ। ਤੇ ਪ੍ਰੋਬਲਮ ਬਹੁਤ ਲੱਗ ਗਈ ਜੀ ਆਉਣ। ਪੁਰਾਣਿਆਂ ਦਾ ਤਾਂ ਇਕੱਲੀ ਗਰਾਰੀ ਉਹ ਖੜਾਣੀ ਅੰਦਰ, ਇਹਦੇ ਅੰਦਰ ਇੱਕ ਗਰਾਰੀ ਦੇ ਨਾਲ ਵਾਸ਼ਲ ਵੀ ਏ, ਬਹੁਤ ਚੀਜ਼ਾਂ ਏ। ਦੇਖੀਏ ਜੀ, ਮੈਨੂੰ ਲੱਗਦਾ ਕੋਈ ਬਾਹਰ ਸ਼ਾਰਟ ਸਰਕਟ ਜਿਹਾ ਹੋ ਰਿਹਾ, ਚੈੱਕ ਕਰੀਏ ਜੀ। ਚਲੋ ਠੀਕ ਹੈ ਜੀ, ਆਪਣਾ ਬਲੌਗ ਇੱਥੇ ਤੱਕ ਤਾਂ ਮੈਂ ਸੋਚਿਆ ਆਪਣੇ ਕਿਸਾਨ ਭਰਾਵਾਂ ਲਈ 2 ਕੁ ਮਿੰਟ ਦਾ ਦੇ ਦਈਏ ਜੀ।